ਸੁਜਾਨਪੁਰ ਦੇ ਪੁੱਲ ਨੰਬਰ ਪੰਜ ਤੇ ਇੱਕ ਦੁਕਾਨ ਦੇ ਅੱਗੇ ਇੱਕ ਰੇੜੇ ਵਾਲੇ ਵੱਲੋਂ ਰੇੜਾ ਲਗਾ ਦਿੱਤਾ ਗਿਆ। ਜਦੋਂ ਉਸ ਦੁਕਾਨਦਾਰ ਨੇ ਉਹਨੂੰ ਕਿਹਾ ਕਿ ਆਪਣਾ ਤੁਸੀਂ ਰੇੜਾ ਸਾਈਡ ਤੇ ਕਰ ਲਓ, ਕਿਉਂਕਿ ਮੇਰੀ ਦੁਕਾਨ ਤੇ ਲੋਕਾਂ ਨੇ ਆਉਣਾ ਜਾਣਾ ਹੁੰਦਾ ਹੈ, ਪਰ ਰੇੜੇ ਵਾਲੇ ਨੇ ਉਸ ਦੀ ਕੋਈ ਗੱਲ ਨਹੀਂ ਸੁਣੀ ਅਤੇ ਦੁਕਾਨ ਵਾਲੇ ਨਾਲ ਬਦਤਮੀਜ਼ੀ ਕਰਨੀ ਸ਼ੁਰੂ ਕਰ ਦਿੱਤੀ ਅਤੇ ਆਪਣੇ ਪਰਿਵਾਰ ਦੇ ਵਿੱਚ ਫੋਨ ਕਰਕੇ ਆਪਣੇ ਕਰੀਬੀਆਂ ਨੂੰ ਸੱਦ ਲਿਆ। ਕਰੀਬੀ ਰਿਸ਼ਤੇਦਾਰਾਂ ਨੇ ਆਉਂਦੇ ਹੀ ਦੁਕਾਨਦਾਰ ਦੇ ਉੱਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ ਤੇ ਦੁਕਾਨਦਾਰ ਦੀ ਦੁਕਾਨ ਦਾ ਸਾਰਾ ਸਮਾਨ ਵੀ ਤਹਿਸ ਨਹਿਸ ਕਰ ਦਿੱਤਾ ਅਤੇ ਉਸ ਦੇ ਗਲਮੇ ਨੂੰ ਹੱਥ ਪਾ ਕੇ ਉਸ ਦੀ ਚੈਨ ਵੀ ਖੋਹ ਲਈ। ਉਹਨੇ ਕਿਹਾ ਕਿ ਮੈਂ ਇਹਨੂੰ ਬਸ ਇੰਨੀ ਜਿਹੀ ਗੱਲ ਕਹੀ ਸੀ ਕਿ ਸਰ, ਆਪਣਾ ਰੇੜਾ ਸਾਈਡ ਕਰ ਲਓ, ਪਰ ਉਸਨੇ ਰੇੜਾ ਸਾਈਡ ਨਹੀਂ ਕੀਤਾ, ਗੁੰਡਾਗਰਦੀ ਜ਼ਰੂਰ ਕੀਤੀ, ਜੋ ਕਿ ਲੋਕਾਂ ਦੇ ਲਈ ਮੁਸੀਬਤ ਦਾ ਕਾਰਨ ਹੈ। ਮੇਰੀ ਦੁਕਾਨ ਦੇ ਨਾਲ ਇੱਕ ਸੀਮਿੰਟ ਸਰੀਆ ਦੀ ਦੁਕਾਨ ਵੀ ਹੈ ਅਤੇ ਜਦੋਂ ਵੀ ਇੱਥੇ ਕੋਈ ਵੀ ਸਮਾਨ ਲੋਡ ਕਰਨ ਲਈ ਆਉਂਦਾ ਹੈ ਤੇ ਸਾਡੀ ਦੁਕਾਨਾਂ ਦੇ ਅੱਗੇ ਲਗਾ ਦਿੰਦਾ ਹੈ। ਅੱਜ ਤਾਂ ਗੁੰਡਾਗਰਦੀ ਵੱਧ ਗਈ ਕਿ ਦੁਕਾਨਦਾਰ ਨੇ ਰੇੜੇ ਵਾਲੇ ਨਾਲ ਕੁੱਟਮਾਰ ਕੀਤੀ ਗਈ, ਜਿਸ ਦੇ ਚਲਦੇ ਉਸ ਨੇ ਮੌਕੇ ਤੇ ਇੱਕ ਸੌ ਬਾਰਾਂ ਤੇ ਫੋਨ ਕਰਕੇ ਪੁਲਿਸ ਨੂੰ ਸੂਚਨਾ ਦਿੱਤੀ। ਮੌਕੇ ਤੇ ਪੁਲਿਸ ਨੇ ਪੁੱਜ ਕੇ ਦੁਕਾਨਦਾਰ ਦੀ ਗੱਲ ਸੁਣ ਕੇ ਕਿਹਾ ਕਿ ਜੋ ਵੀ ਇਦਾਂ ਸ਼ਰੇਆਮ ਗੁੰਡਾਗਰਦੀ ਕਰਦੇ ਹਨ, ਉਹਦੇ ਤੇ ਤੁਰੰਤ ਕਾਰਵਾਈ ਕੀਤੀ ਜਾਵੇਗੀ। ਪੁਲਿਸ ਪ੍ਰਸ਼ਾਸਨ ਵੱਲੋਂ ਇਦਾਂ ਦੇ ਗੁੰਡਾਗਰਦੀ ਕਰਨ ਵਾਲੇ ਅਨਸਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਸਰ, ਮੇਰਾ ਨਾਮ ਆਦਰਸ਼ ਹੈਗਾ।
ਕੀ ਗੱਲਬਾਤ ਹੋਈ ਹੈ?
ਮੈਂ ਸਰ ਸਵੇਰੇ ਦੁਕਾਨ ਕਰੇ ਕਰਦਾ, ਦੁਕਾਨ ਖੋਲੀ ਆ ਤੇ ਆ ਕੇ ਇਹਨਾਂ ਦਾ ਇਹ ਟਰੱਕ ਖੜੋਤੇ ਹੁੰਦੇ ਆ, ਇਹਨਾਂ ਨੂੰ ਅ- ਅੱਗੇ ਆ ਕੇ ਨਾ ਇਹਨਾਂ ਨੇ ਰੇੜਾ ਲੋਡ ਕੀਤਾ। ਮੈਂ ਰੇੜੇ ਵਾਲਿਆਂ ਨੂੰ ਕਿਹਾ, ਮੈਂ ਕਿਹਾ, ਵੀਰ, ਗਾਂਹ ਕਰ ਲਾ, ਸਵੇਰੇ ਸਵੇਰੇ ਦੀ ਦੁਕਾਨਦਾਰੀ ਆ। ਉਹ ਆ ਕੇ ਅਵਾ ਤਵਾ ਬੋਲਣ ਲੱਗ ਪਿਆ, ਤੁਹਾਡਾ ਰੋਡ ਹੈਗਾ ਆ, ਅਸੀਂ ਰੋ- ਰੋਡ ਦੇ ਵਿੱਚ ਖੜਾ ਕੀਤਾ। ਮੈਂ ਕਿਹਾ, ਵੀਰ, ਦੁਕਾਨਦਾਰੀ ਆ। ਉਸ ਤੋਂ ਬਾਅਦ ਆ ਕੇ ਕਹਿੰਦਾ, ਮੈਂ ਤੇਰਾ ਹੁਣੇ ਇਲਾਜ ਕਰਨਾ, ਮੈਂ ਆਪਣੇ ਮੁੰਡੇ ਨੂੰ ਫੋਨ ਕਰਨਾ। ਮੈਂ ਕਿਹਾ, ਭਾਜੀ, ਮੈਂ ਤੁਹਾਨੂੰ ਤਾਂ ਇਹੀ ਕਹਿ ਕੇ ਅੱਗੇ ਕਰੋ। ਉਹ ਦੁਕਾਨ ਮੁੰਡੇ ਨਾਲ ਬਦਤਮੀਜ਼ੀ ਨਾਲ ਬੋਲਿਆ, ਗਾਲਾਂ ਕੱਢਣ ਲੱਗ ਪਿਆ। ਫਾਦਰ ਸਾਹਿਬ ਨਾਲ ਵੀ ਗੱਲ ਹੋਈ ਤੇ ਅ, ਰੇੜਾ ਅੱਗੇ ਕਰਤਾ। ਅੱਗੇ ਵੀ ਸਾਡੀਆਂ ਦੁਕਾਨਾਂ ਆ ਤੇ ਜੇ ਅੱਗੇ ਰੇੜਾ ਕਰਦਾ ਤਾਂ ਇੰਨੀ ਗੱਲ ਵਧਣੀ ਨਹੀਂ ਸੀ। ਉਸ ਤੋਂ ਬਾਅਦ ਇਹਨੇ ਜਾ ਕੇ ਆਪਣੇ ਮੁੰਡੇ ਨੂੰ ਫੋਨ ਕੀਤਾ। ਇਹ ਤਿੰਨ ਜਣੇ ਅ, ਬੁਲਟ ਤੇ ਆਏ ਆ ਤੇ ਦੋ ਪਿੱਛੇ ਖੜੋਤੇ ਆ। ਇੱਕ ਆਂਦੇ ਹੀ ਉਹਨੇ ਨਾ ਪੁੱਛਿਆ ਨਾ ਕੁਛ, ਮੈਨੂੰ ਕਿਹਾ ਕਿ ਇੱਕ ਮਿੰਟ ਗੱਲ ਸੁਣ। ਆਂਦੇ ਉਹਨੇ ਸਮਾਨ ਖਿਲਾਰਤਾ, ਮੋਟਰਸਾਈਕਲ ਸੁੱਟਤਾ ਥੱਲੇ ਤੇ ਸਿੱਧਾ ਗਲਮੋ ਗਲਮੀ ਹੋ ਗਿਆ, ਮੇਰੇ ਹੱਥੋਂ ਪੈ ਗਿਆ। ਮੇਰੇ ਗਲ ਦੇ ਵਿੱਚ ਮੇਰੀ ਚੇਨ ਸੀਗੀ, ਮੇਰਾ ਹੁਣੇ ਜਸਟ ਵਿਆਹ ਹੋਇਆ ਆ ਤੇ ਉਹ ਮੇਰੀ ਚੇਨ ਵੀ ਨਹੀਂ ਲੱਭਣ ਦੀ। ਮੇਰੇ ਹਿਸਾਬ ਨਾਲ ਇਹ ਸਨੈਚਿੰਗ ਕੀਤੀ ਉਹਨੇ ਜਾਂ ਕੀ ਕੀਤਾ ਵਾ, ਉਹਨੇ ਦੇਖ ਲਿਆ ਸੀ। ਤੇ ਇਸ ਹਿਸਾਬ ਨਾਲ ਸਾਡੇ ਸ਼ਹਿਰ ਦੇ ਵਿੱਚ ਅਸੀਂ ਦੁਕਾਨਦਾਰ ਸੇਫ ਹੈ ਨਹੀਂ ਆ। ਗੁੰਡਾਗਰਦੀ ਇਸ ਦਰ ਤੱਕ ਵ- ਵੱਧ ਗਈ ਹੈ ਕਿ ਦੁਕਾਨ ਤੇ ਆ ਕੇ ਜਿਹੜਾ ਮਰਜ਼ੀ ਆ ਕੇ ਕਰ ਲੇ। ਤੇ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਕਿ ਇਹਨਾਂ ਅ, ਇਹੋ ਜਿਹੀ ਚੀਜ਼ਾਂ ਨੂੰ ਤੇ ਇਹੋ ਜਿਹੇ ਕ੍ਰਿਮੀਨਲ ਨੂੰ ਅ, ਛੇਤੀ ਤੋਂ ਛੇਤੀ ਨੱਥ ਪਾਈ ਜਾਵੇ ਤਾਂ ਕਿ ਇਹ ਇਨਸੀਡੈਂਸ ਅੱਗੇ ਤੋਂ ਨਾ ਹੋਵੇ।
ਇਹ ਕਿਹਾ ਸਵੇਰ ਸਵੇਰ ਦਾ ਕੰਮ ਕਰਦੇ, ਕੌਣ ਕਰਦਾ ਹੈ? ਕੀ ਨਾਮ ਹੈ ਇਹਦਾ?
ਇਹ ਲਾਹੌਰੀ ਮੱਲ ਐਂਡ ਸੰਸ ਹੈਗੇ।
ਮੇਰਾ ਨਾਮ ਨਰੇਸ਼ ਸ਼ਰਮਾ ਪ੍ਰਿੰਜ ਹੈ ਜੀ।
ਸਰ, ਕੀ ਕਹਿਣਾ ਚਾਹੋਗੇ ਜਿਹੜਾ ਇੱਥੇ ਹਾਦਸਾ ਹੋਇਆ?
ਸਰ, ਇਸ ਤਰ੍ਹਾਂ ਸਾਡੇ ਲੇਬਰਰ ਜਿਹੜੇ ਆ, ਉਹਨਾਂ ਦਾ ਅ, ਬੜਾ ਹੋਲਸੇਲ ਦਾ ਕੰਮ ਹੈ ਹਾਰਡਵੇਅਰ ਦਾ।
ਉਹਨਾਂ ਦੇ ਟਰੱਕ ਟਰੁੱਕ ਇੱਥੇ ਲੱਗੇ ਹੁੰਦੇ ਆ ਤੇ ਉਹ ਨੈਚੁਰਲੀ ਜਦੋਂ ਅਨਲੋਡ ਹੋਣਾ ਟਾਈਮ ਲੱਗਣਾ। ਉਹ ਸਾਡੇ ਆਪਣੇ ਸੱਜਣ ਹੀ ਆ, ਸਾਡੇ ਹਮਦਰਦੀ ਆ, ਪਰ ਉਹਨਾਂ ਕੋਲ ਜਦੋਂ ਕੋਈ ਅਹ, ਛੋਟਾ ਕੋਈ ਆਂਦਾ ਵਾ, ਕੋਈ ਕਾਰੋਬਾਰੀ ਕੋਈ ਜਾਂ ਘਰ ਦੇ ਵਿੱਚ ਸਮਾਨ ਵਾਸਤੇ ਲੈਣ ਆਂਦਾ, ਉਹ ਰੇੜਾ ਲੋਡ ਹੋਣਾ ਜਾਂ ਕੋਈ ਟਰੈਕਟਰ ਲੋਡ ਹੋਣਾ, ਉਹ ਸਾਡੇ ਬੱਚਿਆਂ ਦੀ ਦੁਕਾਨ ਦੇ ਅੱਗੇ ਆ ਕੇ ਤੇ ਉਹ ਲਗਾ ਕੇ ਤੇ ਲੋਡ ਕਰਦੇ ਨੇ। ਅੱਜ ਮੇਰਾ ਭਤੀਜਾ ਦੁਕਾਨ ਤੇ ਸੀਗਾ ਤੇ ਉਸਨੇ ਬੇਨਤੀ ਕੀਤੀ ਰੇੜੇ ਵਾਲੇ ਨੂੰ ਵੀ ਤੁਸੀਂ ਇਸ ਤਰ੍ਹਾਂ ਵਾ ਥੋੜੀ ਅੱਗੇ ਕਰ ਲਓ ਰੇੜਾ, ਅੱਗੇ ਵੀ ਸਾਡੀਆਂ ਦੁਕਾਨਾਂ ਬੰਦ ਪਈਆਂ ਹੋਈਆਂ, ਮੇਰੇ ਦੂਸਰੇ ਭਰਾ ਦੀ ਦੁਕਾਨ ਹੈਗੀ ਉਹ ਬੰਦ ਪਈ ਹੋਈ ਆ, ਥੋੜਾ ਅੱਗੇ ਕਰ ਲਓ ਕਿ ਮੇਰਾ ਕਸਟਮਰ ਆਏਗਾ ਉਹਦੇ ਲਈ ਮੁਸ਼ਕਲ ਹੋਏਗੀ ਉੱਪਰ ਚੜ੍ਹਨਾ। ਉਹ ਕਹਿੰਦਾ ਸਰਕਾਰੀ ਜਗ੍ਹਾ ਅਸੀਂ ਇੱਥੇ ਲਾਣਾ ਹੀ, ਤੂੰ ਜੋ ਕਰਨਾ ਕਰ ਲਾ। ਤੇ ਕਹਿੰਦਾ ਸ- ਮੈਂ ਤੁਹਾਨੂੰ ਰਿਕੁਐਸਟ ਕਰਨ ਡਿਆ ਵਾਂ ਅੰਕਲ ਜੀ, ਮੈਂ ਤੁਹਾਨੂੰ ਕੋਈ ਮਾੜਾ ਬੰ- ਚੰਗਾ ਨਹੀਂ ਕਹਿੰਦਾ ਪਿਆ। ਤੇ ਉਹ ਉਹ ਕਹਿੰਦਾ ਤੇਰਾ ਮੈਂ ਕਰਦਾ ਹੁਣ ਇਲਾਜ। ਹਾਂਜੀ, ਉਹ ਗਾਲਾਂ ਕੱਢਣ ਲੱਗ ਪਿਆ। ਇਹਦੇ ਫਾਦਰ ਸਾਹਿਬ ਪਿੱਛੇ ਖਾਣਾ ਖਾ ਰਹੇ ਸੀ, ਉਹ ਆਏ ਆ, ਉਹਨਾਂ ਨੇ ਵੀ ਕਿਹਾ ਯਾਰ ਤਮੀਜ਼ ਨਾਲ ਗੱਲ ਕਰ, ਸਿਆਣਾ ਬਣਾ ਬੰਦਾ ਵਾ। ਕਹਿੰਦਾ ਇਹ ਤੁਹਾਡੇ ਪਿਓ ਦੀ ਜਗ੍ਹਾ ਹੈ, ਉਹ ਹੈ ਜਿਹਾ। ਤੇ ਉਹਨੇ ਬੰਦੇ ਸਾਥ ਕਹਿੰਦਾ ਮੈਂ ਇੱਥੇ ਹੀ ਲਾਣਾ ਹੀ। ਉਹ ਉਹਨੇ ਆਪਣੇ ਮੁੰਡੇ ਨੂੰ ਫੋਨ ਕੀਤਾ, ਤਿੰਨ ਜਣੇ ਆਏ ਆ, ਉਹ ਵੀਡੀਓ 'ਚ ਵੀ ਹੈਗਾ। ਉਹ ਦੋ ਤੇ ਭਾਈ ਸਾਹਿਬ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ, ਪਿੱਛੇ ਖੜੋ ਗਏ ਆ। ਉਹ ਮੁੰਡਾ ਆਇਆ, ਭਤੀਜਾ ਅਗਲੇ ਇਕੱਲਾ ਹੀ, ਇਹ ਬ੍ਰਦਰ ਛੋਟਾ ਪਲ- ਅਹ ਮਕਾਨ ਬਣਾ ਰਿਹਾ, ਪਲਾਟ ਚਲਾ ਗਿਆ। ਉਹਨਾਂ ਨੇ ਆ ਕੇ ਪਹਿਲਾਂ ਠੁੱਡ ਮਾਰਿਆ, ਮੋਟਰਸਾਈਕਲ ਰਿਪੇਅਰ ਲਈ ਆਇਆ ਹੋਇਆ ਸੀ ਕਿਸੇ ਦਾ, ਉਹ ਥੱਲੇ ਸੁੱਟਤਾ, ਉਹਦਾ ਵੀ ਨੁਕਸਾਨ ਹੋਇਆ, ਡੈਂਟ ਟੁੰਟ ਪਿਆ। ਔਰ ਉਹਦੇ ਬਾਅਦ ਉਹ- ਉਹਨਾਂ ਨੇ ਕੀ ਕੀਤਾ ਜੀ, ਇਹਦੇ ਡੱਬੇ ਡੁੱਬੇ ਖਿਲਾਰੇ ਆ, ਇਹਨੂੰ ਇਹਦੇ ਆ ਕੇ ਮੁੰਡੇ ਦੇ ਬੱਚੇ ਦੇ ਤਿੰਨ ਚਾਰ ਥੱਪੜਾਂ ਮਾਰਤੀਆਂ। ਦੇਖੋ ਜੀ, ਅੱਗੇ ਅ, ਚੈਨ ਉਹਦੀ ਮਿਲ ਨਹੀਂ ਰਹੀ, ਉਹ ਤੇ ਉਹਨੇ ਦੱਸ ਹੀ ਦਿੱਤਾ। ਬਾਕੀ ਇਹ ਹੈ ਜੀ, ਕੁਆਲੀਫਾਈਡ ਬੱਚੇ ਆ, ਇੰਜੀਨੀਅਰਿੰਗ ਕੀਤੀਆਂ ਪਈਆਂ, ਜੌਬ ਹੈ ਨਹੀਂ ਸਰਕਾਰ ਦੀਆਂ। ਹੁਣ ਚਾਰ ਪੈਸੇ ਕਮਾ ਕੇ ਘਰ ਚਲਾਣੇ ਆ, ਰੋਟੀ ਖਾਣੀ ਆ, ਤੇ ਜੇ ਜੌਬ ਨਹੀਂ ਹੈਗੀਆਂ ਤੇ ਕਾਰੋਬਾਰ ਵੀ ਨਹੀਂ ਸਾਨੂੰ ਕਰਨ ਦੇ ਰਹੇ ਜੀ। ਸ਼ਰੀਫ ਲੋਕਾਂ ਦਾ ਤੇ ਜੀਣਾ ਹੀ ਮੁਸ਼ਕਲ ਹੋ ਗਿਆ। ਤੇ ਇਹ ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਚੀਜ਼ਾਂ ਵੱਲ ਧਿਆਨ ਦੇ, ਨਕੇਲ ਪਾਏ। ਉਸ ਬੱਚੇ ਦਾ ਆ ਕੇ ਇਹਦੇ ਤੇ ਹੱਥ ਚੁੱਕਣਾ ਦੁਕਾਨ ਤੇ ਆ ਕੇ ਬਹੁਤ ਗਲਤ ਹੈ ਜੀ। ਇਹਦੇ ਬੜਾ ਬਦਮਾਸ਼ੀ ਨੂੰ ਪ੍ਰੋਤਸਾਹਨ ਦੇ ਰਿਹਾ।
ਦੇਖਣ ਨੂੰ ਮਿਲਦਾ ਜਿਹੜਾ ਫੁੱਟਪਾਥ ਹੈ, ਉੱਥੇ ਸਰੀਆ ਸੀਮੈਂਟ ਦਾ ਡੰਪ ਨਹੀਂ ਕਰ ਸਕਦੇ, ਕਬਜ਼ਾ ਨਹੀਂ ਕੀਤਾ ਜਾ ਸਕਦਾ, ਲੇਕਿਨ ਲੱਗਦਾ ਨਹੀਂ ਉੱਥੇ ਕਬਜ਼ਾ ਵੀ ਕੀਤਾ ਗਿਆ ਹੈ।
ਹਾਂ, ਬਿਲਕੁਲ ਬਿਲਕੁਲ ਜੀ, ਇਨਕਰੋਚਮੈਂਟ ਹੈਗੀ ਹੈ ਜੀ। ਇਹ, ਅਹ, ਗਲੀ ਵਾਲੇ ਥੱਲੇ ਸਾਰੇ ਆਪਣੇ ਹੀ ਭੈਣ ਭਰਾ ਲਾਗੇ ਚਾਗੇ, ਬੱਚਿਆਂ ਨੂੰ ਬੜੀ ਦਿੱਕਤ ਹੁੰਦੀ ਹੈ ਜੀ ਜਦੋਂ ਆਉਣਾ ਜਾਣਾ ਹੁੰਦਾ। ਇਹ ਸਾਡੇ ਅਹ, ਗ- ਗਲੀ ਦੇ ਹੈਗੇ ਆ ਵਿਚਾਰੇ, ਕਈ ਵਾਰੀ ਆ ਕੇ ਅਹ, ਉਹ ਕਿਸੇ ਵੇਲੇ ਅਮ, ਗਏ ਹੁੰਦੇ ਵਾਈਫ ਨੂੰ ਲੈ ਕੇ ਡਾਕਟਰ ਦਾ ਚੈੱਕ ਕਰਾਉਣ ਜਾਂ ਕੁਛ, ਤੇ ਆ ਕੇ ਹਾਰਨ ਮਾਰਨੇ ਪੈਂਦੇ ਆ ਤੇ ਗ- ਗੱਡੀ ਪਰੇ ਨਹੀਂ ਹੁੰਦੀ। ਛੋਟੀ ਜਿਹੀ ਗਲੀ ਆ ਜੀ ਪੰਜ ਫੁੱਟ ਦੀ। ਇਹ ਇਹ ਭਾਈ ਸਾਹਿਬ ਤੁਹਾਨੂੰ ਆਪੇ ਦੱਸਣਗੇ।
ਗੰਧਰਵ ਸਿੰਘ ਸਰ।
ਸਰ, ਕੀ ਗੱਲਬਾਤ ਹੋਈ ਹੈ?
ਸਰ, ਗੱਲ ਇਹ ਹੋਈ ਹੈ ਕਿ ਅਸੀਂ ਵੀ ਇਹ, ਇਸ ਗਲੀ 'ਚ ਨਾਲ ਛੋਟੀ ਜਿਹੀ ਗਲੀ ਹੈ ਸਾਡੀ, ਇਹਨਾਂ ਦੇ ਆਏ ਦਿਨ ਇੱਥੇ ਮਤਲਬ ਵੀ ਟਰੱਕ ਜਾਂ ਮਤਲਬ ਵੀ ਰੇੜੇ ਜਾਂ ਕੁਝ ਖੜੇ ਰਹਿੰਦੇ ਆ ਸਮਾਨ ਵਾਸਤੇ, ਤੇ ਸਾਨੂੰ ਉਧਰੋਂ ਆਣਾ ਜਾਣਾ ਬੜਾ ਮੁਸ਼ਕਲ ਹੋ ਜਾਂਦਾ। ਸਾਨੂੰ ਕਦੀ ਇੱਥੇ ਉੱਪਰ ਆ ਕੇ ਸਾਨੂੰ ਹਾਰਨ ਮਾਰਨੇ ਪੈਂਦੇ ਆ। ਇਹ ਨਾ ਕਿ ਉਹਨਾਂ ਨੂੰ ਕਹਿੰਦੇ ਕਿ ਅੱਗੇ ਕਰੋ ਜਾਂ ਪਿੱਛੇ ਕਰੋ। ਅਗਰ ਅਸੀਂ ਇਹਨਾਂ ਨੂੰ ਕਹਿੰਦੇ ਕਿ ਪਿੱਛੇ ਕਰਨ ਵਾਸਤੇ, ਇਹ ਐਵੇਂ ਲੜਾਈ ਦਾ ਮਾਹੌਲ ਬਣਾ ਦਿੰਦੇ ਆ। ਜਿਸ ਤਰ੍ਹਾਂ ਕਿ ਹੁਣ ਹੋ ਗਿਆ, ਇਹਨਾਂ ਨਾਲ ਵੀ ਇਦਾਂ ਹੀ ਹੋਇਆ ਕਿ ਹੁਣ ਇਹਨਾਂ ਨੇ ਰੇੜਾ ਕਿਹਾ ਕਿ ਅੱਗੇ ਕਰੋ, ਉਹਨੇ ਅੱਗੋਂ ਦੋ ਚਾਰ ਗਾਲਾਂ ਕੱਢਤੀਆਂ ਤੇ ਲੜਾਈ ਵੱਧ ਗਈ। ਤੇ ਸਾਨੂੰ ਆਉਣ ਜਾਣ ਦੀ ਬੜੀ ਸਮੱਸਿਆ ਇੱਧਰੋਂ। ਸਾਡੇ ਬੱਚੇ ਨਿਕਲਦੇ ਆ ਇੱਧਰੋਂ, ਆਉਂਦੇ ਜਾਂਦੇ ਆ, ਅਸੀਂ ਖੁਦ ਆਉਂਦੇ ਜਾਂਦੇ ਆ, ਸਾਨੂੰ ਬਾਰ-ਬਾਰ ਹਾਰਨ ਮਾਰਨੇ ਪੈਂਦੇ ਆ, ਰੇੜੇ ਅੱਗੇ ਪਿੱਛੇ ਕਰਵਾਉਣੇ ਪੈਂਦੇ ਆ। ਤੇ ਅਸੀਂ ਇਹੀ ਕਰਨੇ ਕਿ ਪ੍ਰਸ਼ਾਸਨ ਕੋਲੋਂ ਇਹਨਾਂ ਨੂੰ ਥੋੜਾ ਅਲਰਟ ਕੀਤਾ ਜਾਏ ਔਰ ਆਪਣਾ ਇਹ ਰੋਡ ਕਲੀਅਰ ਕੀਤਾ ਜਾਏ ਇੱਥੋਂ, ਮਤਲਬ ਗੱਡੀਆਂ ਨਹੀਂ ਲਗਾਈਆਂ ਜਾਣ ਇੱਥੇ ਮਤਲਬ।
ਜਿਹੜਾ ਹੁਣ ਇੱਥੇ ਲੜਾਈ ਝਗੜਾ ਹੋਇਆ?
ਸਰ, ਮਾਮਲਾ ਇਹ ਆ, ਮੈਨੂੰ ਫੋਨ ਆਇਆ ਵੀ ਇੱਦਾਂ ਦਾ ਨਾ ਕੋਈ ਗੁੰਡਾਗਰਦੀ ਕਰ ਰਿਹਾ, ਦੁਕਾਨ ਤੇ ਆ ਕੇ ਚਪੇੜਾਂ ਮਾਰੀਆਂ ਨੇ। ਮੈਂ ਮੌਕੇ ਤੇ ਆਇਆ ਇੱਥੇ, ਇਹਨਾਂ ਨੂੰ ਪੁੱਛੀ ਸਾਰੀ ਗੱਲ, ਇਹ ਕਹਿੰਦੇ ਵੀ ਲਾਗੇ ਟਰੱਕ ਲੱਗੇ ਦਾ ਸੀ ਤੇ ਰੇੜਾ ਸਰੀਏ ਦਾ ਅਨਲੋਡ ਹੋ ਕੇ ਤੇ ਇਹਨਾਂ ਦੀ ਦੁਕਾਨ ਦੇ ਅੱਗੇ ਲਾਤਾ। ਤੇ ਮੁੰਡਿਆਂ ਕਿਹਾ ਵੀ ਯਾਰ ਅੱਗੇ ਕਰ ਲਓ, ਅੱਗੇ ਦੁਕਾਨਾਂ ਆਪਣੀਆਂ ਨੇ। ਤੇ ਅੱਗੋਂ ਰਫ ਬੋਲਣਾ ਤੇ ਗਾਲਾਂ ਕੱਢ ਗਈਆਂ। ਉਹਨਾਂ ਦੋ ਤਿੰਨ ਮੁੰਡੇ ਸੱਦ ਕੇ ਤੇ ਦੁਕਾਨ ਤੇ ਹੀ ਆ ਕੇ ਤੇ ਚਪੇੜਾਂ ਮਾਰਨੀਆਂ ਸ਼ੁਰੂ ਕਰਤੀਆਂ। ਸਮਾਨ ਸਮੂਨ ਵੀ ਖਿਲਾਰਿਆ ਆ ਤੇ ਚੈਨ ਵੀ ਕਹਿ ਰਿਹਾ ਵੀ ਮੇਰੀ ਗੁੰਮ ਆ। ਹੁਣ ਉਹਨ ਖੜੀ ਆ ਜਾਂ ਕਿਤੇ ਡਿੱਪੀ ਆ, ਇਹ ਤੋਂ ਉਹਨੂੰ ਪਤਾ ਹੁਣ। ਤੇ ਆਪਾਂ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਵੀ ਇਹ ਤੇ ਦਿਨੇ ਗੁੰਡਾਗਰਦੀ ਇੰਨੀ ਸ਼ੁਰੂ ਹੋ ਗਈ ਆ। ਇੱਕ ਪਾਸੇ ਜਾਣੀ ਕਿ ਇਹ ਕਬਜ਼ੇ ਛੁਡਾ ਰਹੇ ਆ, ਦੂਸਰੇ ਪਾਸੇ ਚਾਰ ਚਾਰ ਪੰਜ ਪੰਜ ਘੰਟੇ ਇੱਥੇ ਟਰੱਕ ਲੱਗੇ ਰਹਿੰਦੇ ਆ ਰੋਡ ਤੇ, ਕੋਈ ਪੁਲਿਸ ਪ੍ਰਸ਼ਾਸਨ ਧਿਆਨ ਨਹੀਂ ਦੇਣ ਡਿਆ। ਆਪਾਂ ਪ੍ਰਸ਼ਾਸਨ ਅੱਗੇ ਬੇਨਤੀ ਕਰਨੇ ਆ ਵੀ ਇਹੋ ਜਿਹੀ ਗੁੰਡਾਗਰਦੀ ਨਾ ਹੋਏ, ਜਲਦੀ ਤੋਂ ਜਲਦੀ ਇਹਨਾਂ ਤੇ ਨਕੇਲ ਪਾਈ ਜਾਣਾ ਚਾਹੁੰਦਾ ਵੀ ਇੱਥੇ ਜਿਹੜੇ ਨਸ਼ੇੜੀ ਹੈਗੇ ਨੇ, ਦੁਕਾਨਾਂ ਦੇ ਆ ਕੇ ਗੁੰਡਾਗਰਦੀ ਕਰਨ ਦੇ, ਇਹਨਾਂ ਦੇ ਨਕੇਲ ਪਾਈ ਜਾਏ। ਇਹ ਪੁਲਿਸ ਪ੍ਰਸ਼ਾਸਨ ਦਾ ਫਰਜ਼ ਬਣਦਾ ਆ। ਦੁਕਾਨ ਤੋਂ ਆ ਕੇ ਗੱਲਾ ਖਿਲਾਰਤਾ, ਸਮਾਨ ਖਿਲਾਰਤਾ, ਚਪੇੜਾਂ ਮਾਰਤੀਆਂ। ਆਪਣੀ ਦੁਕਾਨ ਦੇ ਅੰਦਰ ਵੀ ਆਪਣਾ ਬੰਦਾ ਸੇਫ ਨਹੀਂ ਹੈਗਾ ਤੇ ਇਹ ਕੋਈ ਪੰਜਾਬ ਨਹੀਂ ਹੈਗਾ। ਇੱਥੇ ਕੋਈ ਇੰਨੇ ਕੁ ਮਾੜੇ ਹਾਲਾਤ ਹੋਣ ਡੇ ਆ, ਨਸ਼ੇ ਵਾਲੇ ਕਰ ਰਹੇ ਆ। ਮੈਂ ਐਸਐਚਓ ਅੱਗੇ ਬੇਨਤੀ ਕਰਨਾ ਚਾਹੁੰਦਾ ਵੀ ਇਹਨਾਂ ਤੇ ਜਲਦੀ ਤੋਂ ਜਲਦੀ ਕਾਰਵਾਈ ਕਰਕੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਏ। ਆਉਣ ਵਾਲੇ ਲੋਕਾਂ ਨੂੰ ਥੋੜਾ ਸਬਕ ਮਿਲੇ ਵੀ ਇਹ ਗੁੰਡਾਗਰਦੀ ਨਾ ਕਰਨ ਜਿਹੜੇ ਕਰ ਰਹੇ।
ਮੇਰਾ ਸੀਨੀਅਰ ਕਾਂਸਟੇਬਲ ਮਲਕੀਤ ਸਿੰਘ ਜੀ।
ਸਰ, ਕੀ ਦਾ ਕੀ ਲੜਾਈ ਝਗੜਾ, ਕੀ ਮਾਮਲਾ ਪੂਰਾ?
ਇਹਨਾਂ ਦਾ ਲੜਾਈ ਝਗੜਾ ਹੋਇਆ, ਸਾਨੂੰ ਇੱਕ ਸੌ ਬਾਰਾਂ ਤੇ ਕਾਲ ਆਈ ਹੈ। ਅਸੀਂ ਕਾਲ ਦੇ ਨਜ਼ਰ ਹੁੰਦੇ ਤੇ ਅਸੀਂ ਇਹਨਾਂ ਦੇ ਮੌਕੇ ਤੇ ਆਏ ਆ। ਮੌਕੇ ਤੇ ਦੇਖਿਆ ਵੀ ਜੋ ਇਹਦਾ ਦੁਕਾਨ ਤੇ ਸਮਾਨ ਆ ਖਿਲਾਰਿਆ ਖਲੋਰਿਆ ਸੀ ਤੇ ਜਿਹੜਾ ਰੇੜੇ ਵਾਲਾ ਸੀ ਉਹ ਸਾਨੂੰ ਮੌਕੇ ਤੇ ਨਹੀਂ ਮਿਲਿਆ। ਜੋ ਕਿ ਬਣਦੀ ਕਾਰਵਾਈ ਆ, ਉਹ ਅਸੀਂ ਕਰਾਂਗੇ ਇੱਥੇ ਜੀ।